Mehakpreet ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਚੱਲ ਰਿਹਾ ਹੈ ਤੇ ਕਾਰਨ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਉਸ ਨੂੰ ਡਿਪਰੈਸ਼ਨ ਦੇ ਵਿੱਚ ਪੰਜਾਬੀ ਵਲੌਗਰ ਅਤੇ ਉਸ ਦੇ ਪਰਿਵਾਰ ਨੇ ਇਕੱਲੀ ਨੂੰ ਛੱਡ ਦਿੱਤਾ ਤੇ ਉਸ ਨੂੰ ਪੰਜਾਬ ਇਲਾਜ ਕਰਵਾਉਣ ਲਈ ਇਕੱਲੀ ਨੂੰ ਭੇਜ ਦਿੱਤਾ ਸੀ, ਜਿਸ ਕਰਕੇ ਲੋਕ ਭਖ ਗਏ ਕਿ ਉਸ ਦਾ ਪਤੀ ਰਵੀ ਤੇ ਸਹੁਰੇ ਪਰਿਵਾਰ ਚੋਂ Mehak ਨਾਲ ਇੰਨੀ ਵੱਡੀ ਮੁਸੀਬਤ ਦੇ ਵਿੱਚ ਕਿਉਂ ਨਹੀਂ ਆਇਆ। ਤੇ ਉੱਥੇ ਹੀ Mehak ਨੇ ਇੱਕ ਇਸ਼ਾਰੇ ਦੇ ਵਿੱਚ ਸਭ ਗੱਲਾਂ ਹੁਣ ਕਲੀਅਰ ਕਰ ਦਿੱਤੀਆਂ ਹਨ। ਤੇ ਹਾਲ ਹੀ ਦੇ ਵਿੱਚ ਉਸ ਨੇ ਇੱਕ ਵਲੌਗ ਸ਼ੇਅਰ ਕੀਤਾ, ਜਿਸ ਵਿੱਚ ਉਸ ਦਾ ਪਤਾ ਲੈਣ ਤੇ ਉਸ ਨੂੰ ਮਿਲਣ ਉਸ ਦੇ ਭੂਆ ਜੀ ਆਏ ਤੇ ਉਹ ਭੂਆ ਨੂੰ ਸਿਹਤ ਦਾ ਹਾਲ ਦੱਸਦੀ ਹੋਈ ਭਾਵੁਕ ਹੋ ਗਈ ਤੇ ਉਸ ਨੇ ਕਿਹਾ ਕਿ ਉਸ ਦੀ ਸਿਹਤ ਅਜੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੈ ਤੇ ਉਸ ਦੇ ਦਿਲ ਦੀ ਧੜਕਣ ਥੋੜ੍ਹਾ ਜਿਹਾ ਤੁਰਨ ਨਾਲ ਹੀ ਵੱਧ ਜਾਂਦੀ ਹੈ। ਤੇ ਉਸਨੇ ਕਿਹਾ ਕਿ ਉਹ ਜਲਦ ਹੀ ਕੈਨੇਡਾ ਵਾਪਸੀ ਕਰਨ ਜਾ ਰਹੀ ਹੈ, ਜਿਸ ਤੋਂ ਇਹ ਸਭ ਕਲੀਅਰ ਹੁੰਦਾ ਹੈ ਕਿ ਉਸਦਾ ਪੰਜਾਬੀ ਵਲੌਗਰ ਤੇ ਉਸਦੇ ਪਰਿਵਾਰ ਨਾਲ ਜੋ ਗਿਲਾ ਸ਼ਿਕਵਾ ਸੀ ਉਹ ਖਤਮ ਹੋ ਚੁੱਕਿਆ ਹੈ ਤੇ ਉਹ ਆਪਣੇ ਘਰ ਵਾਪਸੀ ਕਰ ਰਹੀ ਹੈ। ਤੇ ਬਾਕੀ ਉਸਨੇ ਇਹ ਵੀ ਕਿਹਾ ਕਿ ਉਸਦੇ ਵਾਪਸ ਜਾਣ ਦੇ ਵਿੱਚ ਥੋੜ੍ਹੇ ਹੀ ਦਿਨ ਬਾਕੀ ਹਨ ਤੇ ਉਹ ਆਪਣਾ ਇਲਾਜ ਕਰਵਾ ਰਹੀ ਹੈ ਤਾਂ ਜੋ ਉਸ ਨੂੰ ਕੈਨੇਡਾ ਵਿੱਚ ਜਾ ਕੇ ਫਿਰ ਅਜਿਹੀ ਸਮੱਸਿਆ ਨਾ ਆਵੇ। ਤੇ ਉੱਥੇ ਹੀ ਉਸਨੇ ਇਹ ਵੀ ਕਿਹਾ ਕਿ ਉਹ ਲੋਕਾਂ ਦੇ ਸਵਾਲਾਂ ਦੇ ਜਵਾਬ ਜ਼ਰੂਰ ਦੇਵੇਗੀ ਤੇ ਸਭ ਗੱਲਾਂ ਬੈਠ ਕੇ ਕਲੀਅਰ ਕਰੇਗੀ। ਤੇ ਉੱਥੇ ਹੀ ਲੋਕ ਉਸਦੇ ਇਸ ਗੱਲੋਂ ਭੜਕ ਉੱਠੇ ਤੇ ਲੋਕਾਂ ਨੇ ਕਈ ਅਜਿਹੇ ਕਮੈਂਟ ਕਰ ਦਿੱਤੇ ਜੋ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਲੋਕ ਕਹਿੰਦੇ ਹਨ ਕਿ ਜੇ ਸਭ ਕੁਝ ਇਹਨਾਂ ਨੇ ਦੱਸ ਦਿੱਤਾ ਤਾਂ ਐਪੀਸੋਡ ਕਿੱਦਾਂ ਬਣਨਗੇ, ਘੱਟੋ ਘੱਟ ਸੌ ਐਪੀਸੋਡਾਂ ਤੱਕ ਨਹੀਂ ਗੱਲ ਖੁੱਲ੍ਹ ਕੇ ਦੱਸਣੀ, ਲੋਕਾਂ ਨੂੰ ਪੂਰਾ ਬੇਵਕੂਫ ਬਣਾਉਣਾ। Mehak ਜੀ, ਤੁਹਾਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ ਦੇਣੀ ਚਾਹੀਦੀ ਹੈ, ਕਿਉਂਕਿ ਵਿੱਚ ਤੁਹਾਨੂੰ ਕਮੈਂਟ ਬਹੁਤ ਕਰ ਰਹੇ ਹਨ ਕਿ ਖਾਸ ਕਰਕੇ ਲੇਡੀਜ਼ ਵੀ ਪਖੰਡ ਕਰ ਰਹੀ ਹੈ, ਜੇ ਬਹੁਤ ਕਾਫੀ ਕੁਝ ਲਿਖ ਰਹੇ ਆ। ਹੁਣ ਤੁਹਾਨੂੰ ਸਾਰੀ ਗੱਲ ਦੱਸ ਦੇਣੀ ਚਾਹੀਦੀ ਹੈ। ਤੇ ਤੁਹਾਡੇ ਮਾਤਾ ਪਿਤਾ ਕਿਉਂ ਨਹੀਂ ਆਏ ਵਾਪਸ ਜਦ ਕਿ ਤੁਸੀਂ ਇੰਨੇ ਬਿਮਾਰ ਚੱਲ ਰਹੇ ਹੋ, ਜਾਂ ਤੁਹਾਡੇ ਸੱਸ ਸਹੁਰਾ ਕਿਉਂ ਨਹੀਂ ਆਏ ਜਦ ਕਿ ਉਹ ਤਾਂ ਇੱਥੇ ਹੀ ਹਨ ਜੋ, ਸੋ ਤੁਹਾਨੂੰ ਸਾਰੀ ਗੱਲ ਕਲੀਅਰ ਕਰ ਦੇਣੀ ਚਾਹੀਦੀ ਹੈ। ਬਿਮਾਰੀ ਦਾ ਬਹਾਨਾ ਬਣਾ ਕੇ ਚੈਨਲ ਚਲਾਉਣਾ ਸੀ, ਹੁਣ ਉੱਡ ਚੱਲੀ ਕੈਨੇਡਾ, ਉੱਥੇ ਜਾ ਕੇ ਹੁਣ ਕੁੱਤੇ ਵਾਂਗ ਫਿਰੂਗੀ ਤੇ ਵਲੌਗਿੰਗ ਕਰੂਗੀ। ਕਿਉਂ ਸਸਪੈਂਸ ਕ੍ਰੀਏਟ ਕਰ ਰਹੀ, ਲੋਕੀ ਪਾਗਲ ਨੇ ਜੋ ਪੁੱਛ ਰਹੇ ਨੇ, ਜਾਂ ਵਿਊਜ਼ ਦਾ ਚੱਕਰ ਕੋਈ ਬੇਵਕੂਫ, ਇਸ ਦਾ ਡਰਾਮਾ ਸਮਝ ਨਹੀਂ ਆਉਂਦਾ। ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਕਮੈਂਟ ਲੋਕ ਕਰ ਰਹੇ ਹਨ। ਤੇ ਬਾਕੀ ਦੋਸਤੋ, ਤੁਸੀਂ Mehak ਦੇ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।